ਮਰੀ ਹੋਈ ਛਿਪਕਲੀ ਨਿਕਲੀ ਹੈ। ਆਹ ਦੇਖੋ, ਅਸੀਂ ਨਾਲ ਲੈ ਕੇ ਆਏ ਆ। ਘਰ ਦੇ ਬੱਚੇ ਹੈਗੇ ਸਾਡੇ ਛੋਟੇ, ਅਸੀਂ ਖਾਣ ਲੱਗੇ ਸੀ, ਵਿੱਚੋਂ ਨਿਆਣੇ ਜਿੱਦਾਂ ਖੱਪ ਪਾਉਂਦੇ ਕਿ ਫਟਾਫਟ ਦਿਓ, ਫਟਾਫਟ ਦਿਓ, ਵਿੱਚੋਂ ਇਹ ਕੰਮ ਨਿਕਲਿਆ ਹੈਗਾ।
ਅੱਛਾ।
ਉਸ ਤੋਂ ਬਾਅਦ ਇਸ ਮਾਰਕੀਟ ਦੇ ਐਸੋਸੀਏਸ਼ਨ ਦੇ ਕੋਈ ਪ੍ਰੈਜ਼ੀਡੈਂਟ ਹੋਣਗੇ, ਇਲੈਕਟ੍ਰੀਕਲ ਵਾਲੇ ਹੈਗੇ ਇੱਥੇ ਕੋਈ, ਉਹਨਾਂ ਨੇ ਇਹਨਾਂ ਦੇ ਜਿਹੜੇ ਹੈਗੇ ਆ ਭਜਾਤਾ ਸਾਰੇ।
ਹਾਂਜੀ।
ਆ ਦੇਖੋ ਇੱਕ ਵਾਰ ਇੱਧਰ।
ਇਹ ਛਿਪਕਲੀ ਇਹਦੇ ਵਿੱਚ ਨਹੀਂ?
ਹਾਂਜੀ, ਇਹਦੇ ਵਿੱਚੋਂ ਨਿਕਲੀ ਹੈ ਜੀ, ਆਹ ਦੇਖੋ ਜੀ।
ਠੀਕ ਹੈ ਜੀ, ਹਾਂਜੀ।
ਇਹ ਇਹ ਐਡੀ ਪ੍ਰੈਸਟੀਜੀਅਸ ਸ਼ਾਪ ਹੈ ਸ਼ਹਿਰ ਦੀ, ਉਹਦੇ ਵਿੱਚ ਉਹਦੇ ਅੱਗੇ ਇਹ ਹਾਲ ਹੈ ਜੀ।
ਹਾਂਜੀ। ਅੱਛਾ ਜੀ।
ਦੱਸੋ, ਘਰ ਦੇ ਵਿੱਚ ਛੋਟੇ ਨਹੀਂ, ਹਜੇ ਕਿਸੇ ਨੂੰ ਨਹੀਂ ਕੀਤਾ।
ਇੰਸਪੈਕਟਰ ਨੂੰ ਫੋਨ ਕੀਤਾ?
ਜੇ ਇਹਨਾਂ ਨਾਲ ਆ ਕੇ ਗੱਲ ਕੀਤੀ, ਇਹ ਵਿੱਚੋਂ ਇਹ ਪ੍ਰਧਾਨ ਜੀ ਜਿਹੜੇ ਸੀ ਇੱਥੇ ਦੇ ਮਾਰਕੀਟ ਦੇ, ਪਤਾ ਨਹੀਂ ਕਿਹੜੇ ਇਲੈਕਟ੍ਰੀਕਲ ਸ਼ਾਪ ਵਾਲੇ ਹੈਗੇ ਆ ਜੋਤੀ ਨਗਰ ਵਾਲੇ, ਉਹਨਾਂ ਨੇ ਇਹਨਾਂ ਨੂੰ ਭਜਾਤਾ ਹੈਗਾ ਤੇ ਆਪ ਵੀ ਇੱਧਰੋਂ ਨਿਕਲ ਗਏ ਹੈਗੇ ਆ। ਮੇਰੇ ਕੋਲ ਫੂਡ ਇੰਸਪੈਕਟਰ ਦਾ ਨੰਬਰ ਹੈ ਨਹੀਂ, ਮੈਂ ਪਲੀਜ਼ ਇਹਨਾਂ ਤੇ ਕਾਰਵਾਈ ਤਾਂ ਕਰਨੀ ਕਰਨੀ ਹੈ। ਇਹ ਇਹਨਾਂ ਨੇ ਸਾਡੇ ਨਾਲ ਕੀਤਾ ਹੈਗਾ ਜੀ। ਭਾਈ ਬਿੱਟੂ ਪਰਦੇਸੀ ਤੋਂ ਹੁਣੇ ਆਪਾਂ ਥੋੜ੍ਹੀ ਦੇਰ ਪਹਿਲਾਂ ਇੱਕ ਚਾਟ ਲੈ ਕੇ ਗਏ ਸੀ।
ਹਾਂਜੀ।
ਇਹ ਵਿੱਚੋਂ ਮਰੀ ਹੋਈ ਛਿਪਕਲੀ ਨਿਕਲੀ ਹੈ। ਆਹ ਦੇਖੋ, ਅਸੀਂ ਨਾਲ ਲੈ ਕੇ ਆਏ ਆ। ਘਰ ਦੇ ਬੱਚੇ ਹੈਗੇ ਸਾਡੇ ਛੋਟੇ, ਅਸੀਂ ਖਾਣ ਲੱਗੇ ਸੀ, ਵਿੱਚੋਂ ਨਿਆਣੇ ਜਿੱਦਾਂ ਖੱਪ ਪਾਉਂਦੇ ਕਿ ਫਟਾਫਟ ਦਿਓ, ਫਟਾਫਟ ਦਿਓ, ਵਿੱਚੋਂ ਇਹ ਕੰਮ ਨਿਕਲਿਆ ਹੈਗਾ।
ਅੱਛਾ।
ਉਸ ਤੋਂ ਬਾਅਦ ਇਸ ਮਾਰਕੀਟ ਦੇ ਐਸੋਸੀਏਸ਼ਨ ਦੇ ਕੋਈ ਪ੍ਰੈਜ਼ੀਡੈਂਟ ਹੋਣਗੇ, ਇਲੈਕਟ੍ਰੀਕਲ ਵਾਲੇ ਹੈਗੇ ਇੱਥੇ ਕੋਈ, ਉਹਨਾਂ ਨੇ ਇਹਨਾਂ ਦੇ ਜਿਹੜੇ ਹੈਗੇ ਆ ਭਜਾਤਾ ਸਾਰੇ।
ਹਾਂਜੀ।
ਆ ਦੇਖੋ ਇੱਕ ਵਾਰ ਇੱਧਰ।
ਇਹ ਛਿਪਕਲੀ ਇਹਦੇ ਵਿੱਚ ਨਹੀਂ?
ਹਾਂਜੀ, ਇਹਦੇ ਵਿੱਚੋਂ ਨਿਕਲੀ ਹੈ ਜੀ, ਆਹ ਦੇਖੋ ਜੀ।
ਠੀਕ ਹੈ ਜੀ, ਹਾਂਜੀ।
ਇਹ ਇਹ ਐਡੀ ਪ੍ਰੈਸਟੀਜੀਅਸ ਸ਼ਾਪ ਹੈ ਸ਼ਹਿਰ ਦੀ, ਉਹਦੇ ਵਿੱਚ ਉਹਦੇ ਅੱਗੇ ਇਹ ਹਾਲ ਹੈ ਜੀ।
ਹਾਂਜੀ। ਅੱਛਾ ਜੀ।
ਦੱਸੋ, ਘਰ ਦੇ ਵਿੱਚ ਛੋਟੇ ਨਹੀਂ, ਹਜੇ ਕਿਸੇ ਨੂੰ ਨਹੀਂ ਕੀਤਾ।
ਇੰਸਪੈਕਟਰ ਨੂੰ ਫੋਨ ਕੀਤਾ?
ਜੇ ਇਹਨਾਂ ਨਾਲ ਆ ਕੇ ਗੱਲ ਕੀਤੀ, ਇਹ ਵਿੱਚੋਂ ਇਹ ਪ੍ਰਧਾਨ ਜੀ ਜਿਹੜੇ ਸੀ ਇੱਥੇ ਦੇ ਮਾਰਕੀਟ ਦੇ, ਪਤਾ ਨਹੀਂ ਕਿਹੜੇ ਇਲੈਕਟ੍ਰੀਕਲ ਸ਼ਾਪ ਵਾਲੇ ਹੈਗੇ ਆ ਜੋਤੀ ਨਗਰ ਵਾਲੇ, ਉਹਨਾਂ ਨੇ ਇਹਨਾਂ ਨੂੰ ਭਜਾਤਾ ਹੈਗਾ ਤੇ ਆਪ ਵੀ ਇੱਧਰੋਂ ਨਿਕਲ ਗਏ ਹੈਗੇ ਆ। ਮੇਰੇ ਕੋਲ ਫੂਡ ਇੰਸਪੈਕਟਰ ਦਾ ਨੰਬਰ ਹੈ ਨਹੀਂ, ਮੈਂ ਪਲੀਜ਼ ਇਹਨਾਂ ਤੇ ਕਾਰਵਾਈ ਤਾਂ ਕਰਨੀ ਕਰਨੀ ਹੈ। ਇਹ ਇਹਨਾਂ ਨੇ ਸਾਡੇ ਨਾਲ ਕੀਤਾ ਹੈਗਾ ਜੀ। ਭਾਈ ਬਿੱਟੂ ਪਰਦੇਸੀ ਤੋਂ ਹੁਣੇ ਆਪਾਂ ਥੋੜ੍ਹੀ ਦੇਰ ਪਹਿਲਾਂ ਇੱਕ ਚਾਟ ਲੈ ਕੇ ਗਏ ਸੀ।
ਹਾਂਜੀ।
ਇਹ ਵਿੱਚੋਂ ਮਰੀ ਹੋਈ ਛਿਪਕਲੀ ਨਿਕਲੀ ਹੈ। ਆਹ ਦੇਖੋ, ਅਸੀਂ ਨਾਲ ਲੈ ਕੇ ਆਏ ਆ। ਘਰ ਦੇ ਬੱਚੇ ਹੈਗੇ ਸਾਡੇ ਛੋਟੇ, ਅਸੀਂ ਖਾਣ ਲੱਗੇ ਸੀ, ਵਿੱਚੋਂ ਨਿਆਣੇ ਜਿੱਦਾਂ ਖੱਪ ਪਾਉਂਦੇ ਕਿ ਫਟਾਫਟ ਦਿਓ, ਫਟਾਫਟ ਦਿਓ, ਵਿੱਚੋਂ ਇਹ ਕੰਮ ਨਿਕਲਿਆ ਹੈਗਾ।
ਅੱਛਾ।
ਉਸ ਤੋਂ ਬਾਅਦ ਇਸ ਮਾਰਕੀਟ ਦੇ ਐਸੋਸੀਏਸ਼ਨ ਦੇ ਕੋਈ ਪ੍ਰੈਜ਼ੀਡੈਂਟ ਹੋਣਗੇ, ਇਲੈਕਟ੍ਰੀਕਲ ਵਾਲੇ ਹੈਗੇ ਇੱਥੇ ਕੋਈ, ਉਹਨਾਂ ਨੇ ਇਹਨਾਂ ਦੇ ਜਿਹੜੇ ਹੈਗੇ ਆ ਭਜਾਤਾ ਸਾਰੇ।
ਹਾਂਜੀ।
ਆ ਦੇਖੋ ਇੱਕ ਵਾਰ ਇੱਧਰ।
ਇਹ ਛਿਪਕਲੀ ਇਹਦੇ ਵਿੱਚ ਨਹੀਂ?
ਹਾਂਜੀ, ਇਹਦੇ ਵਿੱਚੋਂ ਨਿਕਲੀ ਹੈ ਜੀ, ਆਹ ਦੇਖੋ ਜੀ।
ਠੀਕ ਹੈ ਜੀ, ਹਾਂਜੀ।
ਇਹ ਇਹ ਐਡੀ ਪ੍ਰੈਸਟੀਜੀਅਸ ਸ਼ਾਪ ਹੈ ਸ਼ਹਿਰ ਦੀ, ਉਹਦੇ ਵਿੱਚ ਉਹਦੇ ਅੱਗੇ ਇਹ ਹਾਲ ਹੈ ਜੀ।
ਹਾਂਜੀ। ਅੱਛਾ ਜੀ।
ਦੱਸੋ, ਘਰ ਦੇ ਵਿੱਚ ਛੋਟੇ ਨਹੀਂ, ਹਜੇ ਕਿਸੇ ਨੂੰ ਨਹੀਂ ਕੀਤਾ।
ਇੰਸਪੈਕਟਰ ਨੂੰ ਫੋਨ ਕੀਤਾ?
ਜੇ ਇਹਨਾਂ ਨਾਲ ਆ ਕੇ ਗੱਲ ਕੀਤੀ, ਇਹ ਵਿੱਚੋਂ ਇਹ ਪ੍ਰਧਾਨ ਜੀ ਜਿਹੜੇ ਸੀ ਇੱਥੇ ਦੇ ਮਾਰਕੀਟ ਦੇ, ਪਤਾ ਨਹੀਂ ਕਿਹੜੇ ਇਲੈਕਟ੍ਰੀਕਲ ਸ਼ਾਪ ਵਾਲੇ ਹੈਗੇ ਆ ਜੋਤੀ ਨਗਰ ਵਾਲੇ, ਉਹਨਾਂ ਨੇ ਇਹਨਾਂ ਨੂੰ ਭਜਾਤਾ ਹੈਗਾ ਤੇ ਆਪ ਵੀ ਇੱਧਰੋਂ ਨਿਕਲ ਗਏ ਹੈਗੇ ਆ। ਮੇਰੇ ਕੋਲ ਫੂਡ ਇੰਸਪੈਕਟਰ ਦਾ ਨੰਬਰ ਹੈ ਨਹੀਂ, ਮੈਂ ਪਲੀਜ਼ ਇਹਨਾਂ ਤੇ ਕਾਰਵਾਈ ਤਾਂ ਕਰਨੀ ਕਰਨੀ ਹੈ। ਇਹ ਇਹਨਾਂ ਨੇ ਸਾਡੇ ਨਾਲ ਕੀਤਾ ਹੈਗਾ ਜੀ। ਭਾਈ ਬਿੱਟੂ ਪਰਦੇਸੀ ਤੋਂ ਹੁਣੇ ਆਪਾਂ ਥੋੜ੍ਹੀ ਦੇਰ ਪਹਿਲਾਂ ਇੱਕ ਚਾਟ ਲੈ ਕੇ ਗਏ ਸੀ।
ਹਾਂਜੀ।
ਇਹ ਵਿੱਚੋਂ ਮਰੀ ਹੋਈ ਛਿਪਕਲੀ ਨਿਕਲੀ ਹੈ।
ਆਹ ਦੇਖੋ, ਅਸੀਂ ਨਾਲ ਲੈ ਕੇ ਆਏ ਆ। ਘਰ ਦੇ ਬੱਚੇ ਹੈਗੇ ਸਾਡੇ ਛੋਟੇ, ਅਸੀਂ ਖਾਣ ਲੱਗੇ ਸੀ, ਵਿੱਚੋਂ ਨਿਆਣੇ ਜਿੱਦਾਂ ਖੱਪ ਆਂਦੇ ਕਿ ਫਟਾਫਟ ਦਿਓ, ਫਟਾਫਟ ਦਿਓ, ਵਿੱਚੋਂ ਇਹ ਕੰਮ ਨਿਕਲਿਆ ਹੈਗਾ।
ਹਾਂਜੀ।
ਉਸ ਤੋਂ ਬਾਅਦ ਇਸ ਮਾਰਕੀਟ ਦੇ ਐਸੋਸੀਏਸ਼ਨ ਦੇ ਕੋਈ ਪ੍ਰੈਜ਼ੀਡੈਂਟ ਹੋਣਗੇ, ਇਲੈਕਟ੍ਰੀਕਲ ਵਾਲੇ ਹੈਗੇ ਇੱਥੇ ਕੋਈ, ਉਹਨਾਂ ਨੇ ਇਹਨਾਂ ਦੇ ਜਿਹੜੇ ਹੈਗੇ ਆ ਭਜਾਤਾ ਸਾਰੇ।
ਅੱਛਾ ਜੀ। ਹਾਂਜੀ।
ਆ ਦੇਖੋ ਇੱਕ ਵਾਰ ਇੱਧਰ।
ਇਹ ਛਿਪਕਲੀ ਇਹਦੇ ਵਿੱਚ ਨਹੀਂ?
ਹਾਂਜੀ, ਇਹਦੇ ਵਿੱਚੋਂ ਨਿਕਲੀ ਹੈ ਜੀ, ਆਹ ਦੇਖੋ ਜੀ।
ਠੀਕ ਹੈ ਜੀ। ਹਾਂਜੀ।
ਇਹ ਇਹ ਐਡੀ ਪ੍ਰੈਸਟੀਜੀਅਸ ਸ਼ਾਪ ਹੈ ਸ਼ਹਿਰ ਦੀ, ਉਹਦੇ ਵਿੱਚ ਉਹਦੇ ਅੱਗੇ ਇਹ ਹਾਲ ਹੈ ਜੀ।
ਹਾਂਜੀ। ਅੱਛਾ ਜੀ।
ਦੱਸੋ, ਘਰ ਦੇ ਵਿੱਚ ਛੋਟੇ।
ਫੂਡ ਇੰਸਪੈਕਟਰ ਨੂੰ ਫੋਨ ਕੀਤਾ?
ਨਹੀਂ, ਹਜੇ ਕਿਸੇ ਨੂੰ ਨਹੀਂ ਕੀਤਾ। ਜੇ ਇਹਨਾਂ ਨਾਲ ਆ ਕੇ ਗੱਲ ਕੀਤੀ, ਇਹ ਵਿੱਚੋਂ ਇਹ ਪ੍ਰਧਾਨ ਜੀ ਜਿਹੜੇ ਸੀ ਇੱਥੇ ਦੇ ਮਾਰਕੀਟ ਦੇ, ਪਤਾ ਨਹੀਂ ਕਿਹੜੇ ਇਲੈਕਟ੍ਰੀਕਲ ਸ਼ਾਪ ਵਾਲੇ ਹੈਗੇ ਆ ਜੋਤੀ ਨਗਰ ਵਾਲੇ, ਉਹਨਾਂ ਨੇ ਇਹਨਾਂ ਨੂੰ ਭਜਾਤਾ ਹੈਗਾ ਤੇ ਆਪ ਵੀ ਇੱਧਰੋਂ ਨਿਕਲ ਗਏ ਹੈਗੇ।
ਅੱਛਾ।
ਮੇਰੇ ਕੋਲ ਫੂਡ ਇੰਸਪੈਕਟਰ ਦਾ ਨੰਬਰ ਹੈ ਨਹੀਂ, ਮੈਂ ਪਲੀਜ਼ ਇਹਨਾਂ ਤੇ ਕਾਰਵਾਈ ਤਾਂ ਕਰਨੀ ਕਰਨੀ ਹੈ। ਇਹ ਇਹਨਾਂ ਨੇ ਸਾਡੇ ਨਾਲ ਕੀਤਾ ਹੈਗਾ ਜੀ। ਭਾਈ ਬਿੱਟੂ ਪ੍ਰਦੇਸੀ ਤੋਂ ਹੋਣੇ ਆਪਾਂ ਥੋੜ੍ਹੀ ਦੇਰ ਪਹਿਲਾਂ ਇੱਕ ਚਾਟ ਲੈ ਕੇ ਗਏ ਸੀ, ਇਹ ਵਿੱਚੋਂ ਮਰੀ ਹੋਈ ਛਿਪਕਲੀ ਨਿਕਲੀ ਹੈ।
ਹਾਂਜੀ।
ਆਹ ਦੇਖੋ, ਅਸੀਂ ਨਾਲ ਲੈ ਕੇ ਆਏ ਆ। ਘਰ ਦੇ ਬੱਚੇ ਹੈਗੇ ਸਾਡੇ ਛੋਟੇ, ਅਸੀਂ ਖਾਣ ਲੱਗੇ ਸੀ, ਵਿੱਚੋਂ ਨਿਆਣੇ ਜਿੱਦਾਂ ਖੱਪ ਆਂਦੇ ਕਿ ਫਟਾਫਟ ਦਿਓ, ਫਟਾਫਟ ਦਿਓ, ਵਿੱਚੋਂ ਇਹ ਕੰਮ ਨਿਕਲਿਆ ਹੈਗਾ।
ਹਾਂਜੀ।
ਉਸ ਤੋਂ ਬਾਅਦ ਇਸ ਮਾਰਕੀਟ ਦੇ ਐਸੋਸੀਏਸ਼ਨ ਦੇ ਕੋਈ ਪ੍ਰੈਜ਼ੀਡੈਂਟ ਹੋਣਗੇ, ਇਲੈਕਟ੍ਰੀਕਲ ਵਾਲੇ ਹੈਗੇ ਇੱਥੇ ਕੋਈ, ਉਹਨਾਂ ਨੇ ਇਹਨਾਂ ਦੇ ਜਿਹੜੇ ਹੈਗੇ ਆ ਭਜਾਤਾ ਸਾਰੇ।
ਅੱਛਾ ਜੀ। ਹਾਂਜੀ।
ਆ ਦੇਖੋ ਇੱਕ ਵਾਰ ਇੱਧਰ।
ਇਹ ਛਿਪਕਲੀ ਇਹਦੇ ਵਿੱਚ ਨਹੀਂ?
ਹਾਂਜੀ, ਇਹਦੇ ਵਿੱਚੋਂ ਨਿਕਲੀ ਹੈ ਜੀ, ਆਹ ਦੇਖੋ ਜੀ।
ਠੀਕ ਹੈ ਜੀ। ਹਾਂਜੀ।
ਇਹ ਇਹ ਐਡੀ ਪ੍ਰੈਸਟੀਜੀਅਸ ਸ਼ਾਪ ਹੈ ਸ਼ਹਿਰ ਦੀ, ਉਹਦੇ ਵਿੱਚ ਉਹਦੇ ਅੱਗੇ ਇਹ ਹਾਲ ਹੈ ਜੀ।
ਹਾਂਜੀ। ਅੱਛਾ ਜੀ।
ਦੱਸੋ, ਘਰ ਦੇ ਵਿੱਚ ਛੋਟੇ।
ਫੂਡ ਇੰਸਪੈਕਟਰ ਨੂੰ ਫੋਨ ਕੀਤਾ?
ਨਹੀਂ, ਹਜੇ ਕਿਸੇ ਨੂੰ ਨਹੀਂ ਕੀਤਾ। ਜੇ ਇਹਨਾਂ ਨਾਲ ਆ ਕੇ ਗੱਲ ਕੀਤੀ, ਇਹ ਵਿੱਚੋਂ ਇਹ ਪ੍ਰਧਾਨ ਜੀ ਜਿਹੜੇ ਸੀ ਇੱਥੇ ਦੇ ਮਾਰਕੀਟ ਦੇ, ਪਤਾ ਨਹੀਂ ਕਿਹੜੇ ਇਲੈਕਟ੍ਰੀਕਲ ਸ਼ਾਪ ਵਾਲੇ ਹੈਗੇ ਆ ਜੋਤੀ ਨਗਰ ਵਾਲੇ, ਉਹਨਾਂ ਨੇ ਇਹਨਾਂ ਨੂੰ ਭਜਾਤਾ ਹੈਗਾ ਤੇ ਆਪ ਵੀ ਇੱਧਰੋਂ ਨਿਕਲ ਗਏ ਹੈਗੇ ਆ।
ਅੱਛਾ।
ਮੇਰੇ ਕੋਲ ਫੂਡ ਇੰਸਪੈਕਟਰ ਦਾ ਨੰਬਰ ਹੈ ਨਹੀਂ, ਮੈਂ ਪਲੀਜ਼ ਇਹਨਾਂ ਤੇ ਕਾਰਵਾਈ ਤਾਂ ਕਰਨੀ ਕਰਨੀ ਹੈ। ਇਹ ਇਹਨਾਂ ਨੇ ਸਾਡੇ ਨਾਲ ਕੀਤਾ ਹੈਗਾ ਜੀ। ਭਾਈ ਬਿੱਟੂ ਪ੍ਰਦੇਸੀ ਤੋਂ ਹੋਣੇ ਆਪਾਂ ਥੋੜ੍ਹੀ ਦੇਰ ਪਹਿਲਾਂ ਇੱਕ ਚਾਟ ਲੈ ਕੇ ਗਏ ਸੀ, ਇਹ ਵਿੱਚੋਂ ਮਰੀ ਹੋਈ ਛਿਪਕਲੀ ਨਿਕਲੀ ਹੈ।
ਹਾਂਜੀ।
ਆਹ ਦੇਖੋ, ਅਸੀਂ ਨਾਲ ਲੈ ਕੇ ਆਏ ਆ। ਘਰ ਦੇ ਬੱਚੇ ਹੈਗੇ ਸਾਡੇ ਛੋਟੇ, ਅਸੀਂ ਖਾਣ ਲੱਗੇ ਸੀ, ਵਿੱਚੋਂ ਨਿਆਣੇ ਜਿੱਦਾਂ ਖੱਪ ਆਂਦੇ ਕਿ ਫਟਾਫਟ ਦਿਓ, ਫਟਾਫਟ ਦਿਓ, ਵਿੱਚੋਂ ਇਹ ਕੰਮ ਨਿਕਲਿਆ ਹੈਗਾ।
ਹਾਂਜੀ।
ਉਸ ਤੋਂ ਬਾਅਦ ਇਸ ਮਾਰਕੀਟ ਦੇ ਐਸੋਸੀਏਸ਼ਨ ਦੇ ਕੋਈ ਪ੍ਰੈਜ਼ੀਡੈਂਟ ਹੋਣਗੇ, ਇਲੈਕਟ੍ਰੀਕਲ ਵਾਲੇ ਹੈਗੇ ਇੱਥੇ ਕੋਈ, ਉਹਨਾਂ ਨੇ ਇਹਨਾਂ ਦੇ ਜਿਹੜੇ ਹੈਗੇ ਆ ਭਜਾਤਾ ਸਾਰੇ।
ਅੱਛਾ ਜੀ। ਹਾਂਜੀ।
ਆ ਦੇਖੋ ਇੱਕ ਵਾਰ ਇੱਧਰ।
ਇਹ ਛਿਪਕਲੀ ਇਹਦੇ ਵਿੱਚ ਨਹੀਂ?
ਹਾਂਜੀ, ਇਹਦੇ ਵਿੱਚੋਂ ਨਿਕਲੀ ਹੈ ਜੀ, ਆਹ ਦੇਖੋ ਜੀ।
ਠੀਕ ਹੈ ਜੀ। ਹਾਂਜੀ।
ਇਹ ਇਹ ਐਡੀ ਪ੍ਰੈਸਟੀਜੀਅਸ ਸ਼ਾਪ ਹੈ ਸ਼ਹਿਰ ਦੀ, ਉਹਦੇ ਵਿੱਚ ਉਹਦੇ ਅੱਗੇ ਇਹ ਹਾਲ ਹੈ ਜੀ।
ਹਾਂਜੀ। ਅੱਛਾ ਜੀ।
ਦੱਸੋ, ਘਰ ਦੇ ਵਿੱਚ ਛੋਟੇ।
ਫੂਡ ਇੰਸਪੈਕਟਰ ਨੂੰ ਫੋਨ ਕੀਤਾ?
ਨਹੀਂ, ਹਜੇ ਕਿਸੇ ਨੂੰ ਨਹੀਂ ਕੀਤਾ। ਜੇ ਇਹਨਾਂ ਨਾਲ ਆ ਕੇ ਗੱਲ ਕੀਤੀ, ਇਹ ਵਿੱਚੋਂ ਇਹ ਪ੍ਰਧਾਨ ਜੀ ਜਿਹੜੇ ਸੀ ਇੱਥੇ ਦੇ ਮਾਰਕੀਟ ਦੇ, ਪਤਾ ਨਹੀਂ ਕਿਹੜੇ ਇਲੈਕਟ੍ਰੀਕਲ ਸ਼ਾਪ ਵਾਲੇ ਹੈਗੇ ਆ ਜੋਤੀ ਨਗਰ ਵਾਲੇ, ਉਹਨਾਂ ਨੇ ਇਹਨਾਂ ਨੂੰ ਭਜਾਤਾ ਹੈਗਾ ਤੇ ਆਪ ਵੀ ਇੱਧਰੋਂ ਨਿਕਲ ਗਏ ਹੈਗੇ ਆ।
ਅੱਛਾ।
ਮੇਰੇ ਕੋਲ ਫੂਡ ਇੰਸਪੈਕਟਰ ਦਾ ਨੰਬਰ ਹੈ ਨਹੀਂ, ਮੈਂ ਪਲੀਜ਼ ਇਹਨਾਂ ਤੇ ਕਾਰਵਾਈ ਤਾਂ ਕਰਨੀ ਕਰਨੀ ਹੈ। ਇਹ ਇਹਨਾਂ ਨੇ ਸਾਡੇ ਨਾਲ ਕੀਤਾ ਹੈਗਾ ਜੀ। ਭਾਈ ਬਿੱਟੂ ਪ੍ਰਦੇਸੀ ਤੋਂ ਹੋਣੇ ਆਪਾਂ ਥੋੜ੍ਹੀ ਦੇਰ ਪਹਿਲਾਂ ਇੱਕ ਚਾਟ ਲੈ ਕੇ ਗਏ ਸੀ, ਇਹ ਵਿੱਚੋਂ ਮਰੀ ਹੋਈ ਛਿਪਕਲੀ ਨਿਕਲੀ ਹੈ।
ਹਾਂਜੀ।
ਆਹ ਦੇਖੋ, ਅਸੀਂ ਨਾਲ ਲੈ ਕੇ ਆਏ ਆ। ਘਰ ਦੇ ਬੱਚੇ ਹੈਗੇ ਸਾਡੇ ਛੋਟੇ, ਅਸੀਂ ਖਾਣ ਲੱਗੇ ਸੀ, ਵਿੱਚੋਂ ਨਿਆਣੇ ਜਿੱਦਾਂ ਖੱਪ ਪਾਉਂਦੇ ਕਿ ਫਟਾਫਟ ਦਿਓ, ਫਟਾਫਟ ਦਿਓ, ਵਿੱਚੋਂ ਇਹ ਕੰਮ ਨਿਕਲਿਆ ਹੈਗਾ।
ਅੱਛਾ।
ਉਸ ਤੋਂ ਬਾਅਦ ਇਸ ਮਾਰਕੀਟ ਦੇ ਐਸੋਸੀਏਸ਼ਨ ਦੇ ਕੋਈ ਪ੍ਰੈਜ਼ੀਡੈਂਟ ਹੋਣਗੇ, ਇਲੈਕਟ੍ਰੀਕਲ ਵਾਲੇ ਹੈਗੇ ਇੱਥੇ ਕੋਈ, ਉਹਨਾਂ ਨੇ ਇਹਨਾਂ ਦੇ ਜਿਹੜੇ ਹੈਗੇ ਆ ਭਜਾਤਾ ਸਾਰੇ।
ਹਾਂਜੀ।
ਆ ਦੇਖੋ ਇੱਕ ਵਾਰ ਇੱਧਰ।
ਇਹ ਛਿਪਕਲੀ ਇਹਦੇ ਵਿੱਚ ਨਹੀਂ?
ਹਾਂਜੀ, ਇਹਦੇ ਵਿੱਚੋਂ ਨਿਕਲੀ ਹੈ ਜੀ, ਆਹ ਦੇਖੋ ਜੀ।
ਠੀਕ ਹੈ ਜੀ, ਹਾਂਜੀ।
ਇਹ ਇਹ ਐਡੀ ਪ੍ਰੈਸਟੀਜੀਅਸ ਸ਼ਾਪ ਹੈ ਸ਼ਹਿਰ ਦੀ, ਉਹਦੇ ਵਿੱਚ ਉਹਦੇ ਅੱਗੇ ਇਹ ਹਾਲ ਹੈ ਜੀ।
ਹਾਂਜੀ। ਅੱਛਾ ਜੀ।
ਦੱਸੋ, ਘਰ ਦੇ ਵਿੱਚ ਛੋਟੇ ਨਹੀਂ, ਹਜੇ ਕਿਸੇ ਨੂੰ ਨਹੀਂ ਕੀਤਾ।
ਇੰਸਪੈਕਟਰ ਨੂੰ ਫੋਨ ਕੀਤਾ?
ਜੇ ਇਹਨਾਂ ਨਾਲ ਆ ਕੇ ਗੱਲ ਕੀਤੀ, ਇਹ ਵਿੱਚੋਂ ਇਹ ਪ੍ਰਧਾਨ ਜੀ ਜਿਹੜੇ ਸੀ ਇੱਥੇ ਦੇ ਮਾਰਕੀਟ ਦੇ, ਪਤਾ ਨਹੀਂ ਕਿਹੜੇ ਇਲੈਕਟ੍ਰੀਕਲ ਸ਼ਾਪ ਵਾਲੇ ਹੈਗੇ ਆ ਜੋਤੀ ਨਗਰ ਵਾਲੇ, ਉਹਨਾਂ ਨੇ ਇਹਨਾਂ ਨੂੰ ਭਜਾਤਾ ਹੈਗਾ ਤੇ ਆਪ ਵੀ ਇੱਧਰੋਂ ਨਿਕਲ ਗਏ ਹੈਗੇ। ਮੇਰੇ ਕੋਲ ਫੂਡ ਇੰਸਪੈਕਟਰ ਦਾ ਨੰਬਰ ਹੈ ਨਹੀਂ, ਮੈਂ ਪਲੀਜ਼ ਇਹਨਾਂ ਤੇ ਕਾਰਵਾਈ ਤਾਂ ਕਰਨੀ ਕਰਨੀ ਹੈ। ਇਹ ਇਹਨਾਂ ਨੇ ਸਾਡੇ ਨਾਲ ਕੀਤਾ ਹੈਗਾ ਜੀ। ਭਾਈ ਬਿੱਟੂ ਪਰਦੇਸੀ ਤੋਂ ਹੁਣੇ ਆਪਾਂ ਥੋੜੀ ਦੇਰ ਪਹਿਲਾਂ ਇੱਕ ਚਾਟ ਲੈ ਕੇ ਗਏ ਸੀ।
ਹਾਂਜੀ।
ਇਹ ਵਿੱਚੋਂ ਮਰੀ ਹੋਈ ਛਿਪਕਲੀ ਨਿਕਲੀ ਹੈ। ਆਹ ਦੇਖੋ, ਅਸੀਂ ਨਾਲ ਲੈ ਕੇ ਆਏ ਆ। ਘਰ ਦੇ ਬੱਚੇ ਹੈਗੇ ਸਾਡੇ ਛੋਟੇ, ਅਸੀਂ ਖਾਣ ਲੱਗੇ ਸੀ, ਵਿੱਚੋਂ ਨਿਆਣੇ ਜਿੱਦਾਂ ਖੱਪ ਪਾਉਂਦੇ ਕਿ ਫਟਾਫਟ ਦਿਓ, ਫਟਾਫਟ ਦਿਓ, ਵਿੱਚੋਂ ਇਹ ਕੰਮ ਨਿਕਲਿਆ ਹੈਗਾ।
ਅੱਛਾ।
ਉਸ ਤੋਂ ਬਾਅਦ ਇਸ ਮਾਰਕੀਟ ਦੇ ਐਸੋਸੀਏਸ਼ਨ ਦੇ ਕੋਈ ਪ੍ਰੈਜ਼ੀਡੈਂਟ ਹੋਣਗੇ, ਇਲੈਕਟ੍ਰੀਕਲ ਵਾਲੇ ਹੈਗੇ ਇੱਥੇ ਕੋਈ, ਉਹਨਾਂ ਨੇ ਇਹਨਾਂ ਦੇ ਜਿਹੜੇ ਹੈਗੇ ਆ ਭਜਾਤਾ ਸਾਰੇ।
ਹਾਂਜੀ।
ਆ ਦੇਖੋ ਇੱਕ ਵਾਰ ਇੱਧਰ।
ਇਹ ਛਿਪਕਲੀ ਇਹਦੇ ਵਿੱਚ ਨਹੀਂ?
ਹਾਂਜੀ, ਇਹਦੇ ਵਿੱਚੋਂ ਨਿਕਲੀ ਹੈ ਜੀ, ਆਹ ਦੇਖੋ ਜੀ।
ਠੀਕ ਹੈ ਜੀ, ਹਾਂਜੀ।
ਇਹ ਇਹ ਐਡੀ ਪ੍ਰੈਸਟੀਜੀਅਸ ਸ਼ਾਪ ਹੈ ਸ਼ਹਿਰ ਦੀ, ਉਹਦੇ ਵਿੱਚ ਉਹਦੇ ਅੱਗੇ ਇਹ ਹਾਲ ਹੈ ਜੀ।
ਹਾਂਜੀ। ਅੱਛਾ ਜੀ।
ਦੱਸੋ, ਘਰ ਦੇ ਵਿੱਚ ਛੋਟੇ ਨਹੀਂ, ਹਜੇ ਕਿਸੇ ਨੂੰ ਨਹੀਂ ਕੀਤਾ।
ਇੰਸਪੈਕਟਰ ਨੂੰ ਫੋਨ ਕੀਤਾ?
ਜੇ ਇਹਨਾਂ ਨਾਲ ਆ ਕੇ ਗੱਲ ਕੀਤੀ, ਇਹ ਵਿੱਚੋਂ ਇਹ ਪ੍ਰਧਾਨ ਜੀ ਜਿਹੜੇ ਸੀ ਇੱਥੇ ਦੇ ਮਾਰਕੀਟ ਦੇ, ਪਤਾ ਨਹੀਂ ਕਿਹੜੇ ਇਲੈਕਟ੍ਰੀਕਲ ਸ਼ਾਪ ਵਾਲੇ ਹੈਗੇ ਆ ਜੋਤੀ ਨਗਰ ਵਾਲੇ, ਉਹਨਾਂ ਨੇ ਇਹਨਾਂ ਨੂੰ ਭਜਾਤਾ ਹੈਗਾ ਤੇ ਆਪ ਵੀ ਇੱਧਰੋਂ ਨਿਕਲ ਗਏ ਹੈਗੇ। ਮੇਰੇ ਕੋਲ ਫੂਡ ਇੰਸਪੈਕਟਰ ਦਾ ਨੰਬਰ ਹੈ ਨਹੀਂ, ਮੈਂ ਪਲੀਜ਼ ਇਹਨਾਂ ਤੇ ਕਾਰਵਾਈ ਤਾਂ ਕਰਨੀ ਕਰਨੀ ਹੈ। ਇਹ ਇਹਨਾਂ ਨੇ ਸਾਡੇ ਨਾਲ ਕੀਤਾ ਹੈਗਾ ਜੀ। ਭਾਈ ਬਿੱਟੂ ਪਰਦੇਸੀ ਤੋਂ ਹੁਣੇ ਆਪਾਂ ਥੋੜੀ ਦੇਰ ਪਹਿਲਾਂ ਇੱਕ ਚਾਟ ਲੈ ਕੇ ਗਏ ਸੀ।
ਹਾਂਜੀ।
ਇਹ ਵਿੱਚੋਂ ਮਰੀ ਹੋਈ ਛਿਪਕਲੀ ਨਿਕਲੀ ਹੈ। ਆਹ ਦੇਖੋ, ਅਸੀਂ ਨਾਲ ਲੈ ਕੇ ਆਏ ਆ। ਘਰ ਦੇ ਬੱਚੇ ਹੈਗੇ ਸਾਡੇ ਛੋਟੇ, ਅਸੀਂ ਖਾਣ ਲੱਗੇ ਸੀ, ਵਿੱਚੋਂ ਨਿਆਣੇ ਜਿੱਦਾਂ ਖੱਪ ਪਾਉਂਦੇ ਕਿ ਫਟਾਫਟ ਦਿਓ, ਫਟਾਫਟ ਦਿਓ, ਵਿੱਚੋਂ ਇਹ ਕੰਮ ਨਿਕਲਿਆ ਹੈਗਾ।
ਅੱਛਾ।
ਉਸ ਤੋਂ ਬਾਅਦ ਇਸ ਮਾਰਕੀਟ ਦੇ ਐਸੋਸੀਏਸ਼ਨ ਦੇ ਕੋਈ ਪ੍ਰੈਜ਼ੀਡੈਂਟ ਹੋਣਗੇ, ਇਲੈਕਟ੍ਰੀਕਲ ਵਾਲੇ ਹੈਗੇ ਇੱਥੇ ਕੋਈ, ਉਹਨਾਂ ਨੇ ਇਹਨਾਂ ਦੇ ਜਿਹੜੇ ਹੈਗੇ ਆ ਭਜਾਤਾ ਸਾਰੇ।
ਹਾਂਜੀ।
ਆ ਦੇਖੋ ਇੱਕ ਵਾਰ ਇੱਧਰ।
ਇਹ ਛਿਪਕਲੀ ਇਹਦੇ ਵਿੱਚ ਨਹੀਂ?
ਹਾਂਜੀ, ਇਹਦੇ ਵਿੱਚੋਂ ਨਿਕਲੀ ਹੈ ਜੀ, ਆਹ ਦੇਖੋ ਜੀ।
ਠੀਕ ਹੈ ਜੀ, ਹਾਂਜੀ।
ਇਹ ਇਹ ਐਡੀ ਪ੍ਰੈਸਟੀਜੀਅਸ ਸ਼ਾਪ ਹੈ ਸ਼ਹਿਰ ਦੀ, ਉਹਦੇ ਵਿੱਚ ਉਹਦੇ ਅੱਗੇ ਇਹ ਹਾਲ ਹੈ ਜੀ।
ਹਾਂਜੀ। ਅੱਛਾ ਜੀ।